ਪ੍ਰਵਾਸੀ ਖੁਦ ਹੀ ਛੱਡ ਕੇ ਭੱਜਣ ਲੱਗੇ ਪੰਜਾਬ। ਰੇਲਵੇ ਸਟੇਸ਼ਨਾਂ ਦੇ ਉੱਪਰ ਚਾਰੇ ਪਾਸੇ ਪ੍ਰਵਾਸੀ ਹੀ ਪ੍ਰਵਾਸੀ ਆਉਂਦੇ ਨਜ਼ਰ। ਕੋਈ ਸਰਪੰਚ ਪ੍ਰਵਾਸੀਆਂ ਨੂੰ ਪੰਦਰਾਂ ਦਿਨ ਦਾ ਟਾਈਮ ਦੇ ਰਿਹਾ ਹੈ ਤੇ ਕੋਈ ਤੀਹ ਤਾਰੀਖ ਤੱਕ। ਆਖਰਕਾਰ ਪੰਜਾਬ ਦੇ ਵਿੱਚ ਜਿੰਨੀਆਂ ਵੀ ਵਾਰਦਾਤਾਂ ਵੱਧ ਰਹੀਆਂ ਨੇ, ਉਹਨਾਂ ਦੇ ਵਿੱਚ ਪ੍ਰਵਾਸੀਆਂ ਦਾ ਕੀ ਯੋਗਦਾਨ ਹੈ? ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ POSU-NAMA ਚੈਨਲ, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਮੁੱਦਾ ਬਹੁਤ ਗਰਮਾਇਆ ਹੋਇਆ ਹੈ। ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ, ਮਹੱਲਿਆਂ ਦੇ ਮਹੱਲੇ ਪ੍ਰਵਾਸੀਆਂ ਦੇ ਖਿਲਾਫ ਨਜ਼ਰ ਆ ਰਹੇ ਨੇ। ਔਰ ਕਈ ਵਾਰ ਅਪਡੇਟ ਜਿਹੜੀ ਆਉਂਦੀ ਹੈ, ਕਈ ਵਾਰ ਮਤਲਬ ਸੋਸ਼ਲ ਮੀਡੀਆ ਤੇ ਪਤਾ ਲੱਗਦਾ ਹੈ ਕਿ ਦਸ ਤੋਂ ਪੰਦਰਾਂ ਹਜ਼ਾਰ ਦੇ ਕਰੀਬ ਦੁਆਬੇ ਦੇ ਵਿੱਚੋਂ ਜਿਹੜੇ ਪ੍ਰਵਾਸੀ ਹੈ, ਉਹ ਪੰਜਾਬ ਛੱਡ ਕੇ, ਦੁਆਬਾ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਵਾਪਸੀ ਕਰ ਰਹੇ ਨੇ। ਰੇਲਵੇ ਸਟੇਸ਼ਨਾਂ ਦੇ ਉੱਪਰ ਚਾਰੇ ਪਾਸੇ ਭੀੜ ਹੀ ਭੀੜ ਨਜ਼ਰ ਆਉਂਦੀ ਹੈ ਔਰ ਬਹੁਤ ਸਾਰੇ ਲੋਕ ਉਹਨਾਂ ਦੇ ਖਿਲਾਫ ਪਿੰਡਾਂ ਦੇ ਪਿੰਡ, ਪਿੰਡ ਦੀਆਂ ਪੰਚਾਇਤਾਂ ਔਰ ਗੁਰੂ ਘਰਾਂ ਦੇ ਵਿੱਚ ਵੀ ਅਨਾਉਂਸਮੈਂਟ ਹੋ ਰਹੀ ਹੈ ਕਿ ਜਿਸ ਵੀ ਪ੍ਰਵਾਸੀ ਦੇ ਕਾਗਜ਼ ਗਲਤ ਨੇ ਔਰ ਉਹਨਾਂ ਦੇ ਆਧਾਰ ਕਾਰਡ ਗਲਤ ਬਣੇ ਹੋਏ ਨੇ, ਵੋਟਰ ਕਾਰਡ ਬਣੇ ਹੋਏ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਅਸੀਂ ਮਤਾ ਪਾਸ ਕਰਕੇ ਜਿਹੜੇ ਇਹਨਾਂ ਦੇ ਵੋਟਰ ਕਾਰਡ ਬਣੇ ਹੋਏ ਨੇ, ਆਧਾਰ ਕਾਰਡ ਬਣੇ ਹੋਏ ਨੇ, ਉਹ ਵੀ ਅਸੀਂ ਰੱਦ ਕਰਵਾਵਾਂਗੇ। ਇੱਥੋਂ ਤੱਕ ਵੀ ਗੱਲਾਂ ਬਾਤਾਂ ਕਿ ਜੇਕਰ ਕਿਸੇ ਪੰਜਾਬੀ ਨੇ ਪ੍ਰਵਾਸੀਆਂ ਨੂੰ ਪਨਾਹ ਦਿੱਤੀ ਹੋਈ ਹੈ, ਪਨਾਹ ਦਾ ਮਤਲਬ ਉਹਨਾਂ ਨੂੰ ਕਿਰਾਏ ਦਾ ਮਕਾਨ ਦਿੱਤਾ ਹੋਇਆ, ਤੇ ਜਲਦੀ ਤੋਂ ਜਲਦੀ ਖਾਲੀ ਕਰਵਾ ਲਓ, ਕੱਲ ਨੂੰ ਕੋਈ ਵਾਰਦਾਤ ਹੁੰਦੀ ਹੈ ਤੇ ਉਹ ਮਾਲਕ ਮਕਾਨ ਹੀ ਉਸ ਦਾ ਜ਼ਿੰਮੇਵਾਰ ਹੋਵੇਗਾ। ਲੇਕਿਨ ਪੰਦਰਾਂ ਤਾਰੀਖ ਤੱਕ ਦਿੱਤੀ ਗਈ ਹੈ, ਪੰਦਰਾਂ ਦਿਨ ਦਿੱਤੇ ਗਏ ਨੇ, ਤੀਹ ਤਾਰੀਖ ਦਿੱਤੀ ਗਈ ਹੈ। ਇਹਨਾਂ ਸਾਰਿਆਂ ਦਾ ਇਹਨਾਂ ਸਾਰਿਆਂ ਦਾ ਜਿਹੜਾ ਲੇਖਾ ਜੋਖਾ ਹੈ, ਉਹ ਰਿਲੇਟਡ ਥਾਣੇ ਦੇ ਵਿੱਚ ਹੋਣਾ ਚਾਹੀਦਾ ਹੈ। ਇਸ ਦੀ ਬੈਕਗ੍ਰਾਉਂਡ ਕੀ ਹੈ, ਫਿਰ ਵੈਰੀਫਿਕੇਸ਼ਨ ਹੋਵੇਗੀ, ਉਸ ਤੋਂ ਬਾਅਦ ਇਹਨਾਂ ਦੀ ਅਸਲੀਅਤ ਦਾ ਜਿਹੜਾ ਮਤਲਬ ਕਹਿ ਸਕਦੇ ਕਿ ਪਰਦਾ ਉਹ ਫਾਸ਼ ਹੋਵੇਗਾ। ਦੋਸਤੋ, ਇੱਕ ਮਾਸੂਮ ਬੱਚੇ ਦੇ ਕਤਲ ਤੋਂ ਬਾਅਦ, ਇੱਕ ਉਸ ਬੱਚੇ ਦੇ ਕਤਲ ਤੋਂ ਬਾਅਦ ਜਿਸ ਬੱਚੇ ਦੀ ਲਾਸ਼ ਨੂੰ ਚੁੱਕਣ ਵਾਲੇ ਪੁਲਿਸ ਆਫੀਸਰ ਨੇ ਇਹ ਗੱਲ ਕਹੀ ਹੈ ਕਿ ਮੈਂ ਤਿੰਨ ਦਿਨ ਤੱਕ ਰੋਟੀ ਨਹੀਂ ਖਾਧੀ, ਮੈਂ ਤਿੰਨ ਦਿਨ ਤੱਕ ਰੋਟੀ ਨਹੀਂ ਖਾਧੀ। ਕਿਉਂ ਨਹੀਂ ਖਾਧੀ? ਕਿਉਂਕਿ ਜਦੋਂ ਬੱਚੇ ਦੀ ਲਾਸ਼ ਦੇ ਨੂੰ ਪੂਰੀ ਤਰ੍ਹਾਂ ਮੈਂ ਵੇਖਿਆ ਤੇ ਉਸ ਦੇ ਦੰਦਾਂ ਦੇ ਥੱਲੇ ਜੀਭ ਆਈ ਹੋਈ ਸੀ, ਲੇਕਿਨ ਬੱਚਾ ਬੁਰੀ ਤਰ੍ਹਾਂ ਉਸਨੇ ਖਤਮ ਕੀਤਾ ਹੋਇਆ ਸੀ। ਤਿੰਨ ਦਿਨ ਤੱਕ ਉਸ ਪੁਲਿਸ ਆਫੀਸਰ ਨੇ ਰੋਟੀ ਨਹੀਂ ਖਾਈ। ਜ਼ਿੰਦਗੀ ਦੇ ਵਿੱਚ ਇਹੋ ਜਿਹੀ ਇਹੋ ਜਿਹੀ ਘਟਨਾ ਮੈਂ ਪਹਿਲੀ ਵਾਰ ਵੇਖੀ ਹੈ, ਇਹ ਖੁਦ ਉਹ ਪੁਲਿਸ ਆਫੀਸਰ ਕਹਿ ਰਿਹਾ ਹੈ। ਲੇਕਿਨ ਉਸ ਪੁਲਿਸ ਆਫੀਸਰ ਦੀ ਵੀ ਬਹਾਦਰੀ ਹੈ ਕਿ ਉਸਨੇ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਦੋਸਤੋ, ਪ੍ਰਵਾਸੀ ਅੱਜ ਪੰਜਾਬ ਦੇ ਵਿੱਚ ਇਸ ਕਦਰ ਵਸੇ ਹੋਏ ਨੇ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਕਿਤੇ ਨਾ ਕਿਤੇ ਬਿਜ਼ਨਸ ਨੂੰ ਲੈ ਕੇ, ਰੇਹੜੀਆਂ ਫੜੀਆਂ ਨੂੰ ਲੈ ਕੇ ਔਰ ਸਬਜ਼ੀ ਮੰਡੀਆਂ ਦੇ ਵਿੱਚ ਲੈ ਕੇ ਉਹ ਸਾਰਾ ਜਿਹੜਾ ਕਾਰੋਬਾਰ ਹੈ ਉਹ ਕਿਤੇ ਨਾ ਕਿਤੇ ਪ੍ਰਵਾਸੀਆਂ ਦਾ ਨਜ਼ਰ ਆ ਰਿਹਾ ਹੈ। ਔਰ ਹੁਣ ਤਾਂ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਵੀ ਇਹਨਾਂ ਦੀਆਂ ਲੱਗੀਆਂ ਰੇਹੜੀਆਂ ਨੂੰ ਡਿਸਟਰੋਏ ਕਰ ਰਿਹਾ ਹੈ, ਮਤਲਬ ਉਹਨਾਂ ਦਾ ਸਮਾਨ ਚੁੱਕ ਚੁੱਕ ਕੇ ਆਪਣੀ ਸਰਕਾਰੀ ਗੱਡੀ ਵਿੱਚ ਪਾਇਆ ਜਾ ਰਿਹਾ ਹੈ। ਜਦੋਂ ਪ੍ਰਸ਼ਾਸਨ ਖਿਲਾਫ ਹੁੰਦਾ ਹੈ, ਕਿਉਂਕਿ ਪ੍ਰਸ਼ਾਸਨ ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹਾ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵਾਰਦਾਤ ਨਹੀਂ ਹੋਈ ਹੈ, ਇਹ ਵਾਰਦਾਤ ਹੋਈ ਹੈ ਮੋਹਾਲੀ ਇਲਾਕਿਆਂ ਦੇ ਵਿੱਚ ਵੀ ਹੋਈ ਹੈ, ਹੋਰ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਜਿਨ੍ਹਾਂ ਦੇ ਵਿੱਚ ਪ੍ਰਵਾਸੀਆਂ ਦਾ ਨਾਮ ਆਉਂਦਾ ਹੈ। ਇਹ ਕ੍ਰਿਮੀਨਲ ਕਿਸਮ ਦੇ ਲੋਕ ਨੇ। ਕਿਸ ਤਰ੍ਹਾਂ ਦਰਿੰਦਗੀ ਦੇ ਵਿੱਚ ਉਸ ਬੱਚੇ ਨੂੰ ਇਹਨਾਂ ਨੇ ਆਪਣੀ ਆਪਣਾ ਸ਼ਿਕਾਰ ਬਣਾਇਆ। ਸੋ ਦੋਸਤੋ, ਅੱਜ ਪੰਜਾਬ ਦੇ ਵਿੱਚ ਚਾਰੇ ਪਾਸੇ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ ਦਾ ਗੁੱਸਾ ਹੈ। ਹਾਲਾਂਕਿ ਬਹੁਤ ਸਾਰੇ ਇਹਨਾਂ ਦੇ ਸਪੋਰਟ ਦੇ ਵਿੱਚ ਵੀ ਵੀ ਨੇ, ਪ੍ਰਸ਼ਾਸਨ ਦੇ ਵਿੱਚ ਲੋਕ ਉਹਨਾਂ ਤੇ ਵੀ ਤੰਜ ਕੱਸਦੇ ਨਜ਼ਰ ਆ ਰਹੇ ਹੈ ਕਿ ਜਦੋਂ ਕਿਸੇ ਦੇ ਘਰ ਅੱਗ ਲੱਗਦੀ ਹੈ ਤਾਂ ਉਹਦਾ ਸੇਕ ਘੱਟ ਲੱਗਦਾ ਹੈ, ਜਦੋਂ ਆਪਣੇ ਘਰ ਅੱਗ ਲੱਗਦੀ ਹੈ ਤਾਂ ਉਸ ਦਾ ਸੇਕ ਵੱਧ ਲੱਗਦਾ ਹੈ। ਇਸ ਤਰ੍ਹਾਂ ਦੀਆਂ ਮਤਲਬ ਜਿਹੜੀਆਂ ਵੀਡੀਓ ਅੱਜ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ। ਹੁਣ ਭਈਏ ਰੇਲਵੇ ਸਟੇਸ਼ਨਾਂ ਤੇ ਕਹਿ ਰਹੇ ਨੇ ਅਬ ਹਮ ਨਹੀਂ ਰਹੇਂਗੇ ਪੰਜਾਬ। ਉਹ ਜਾ ਰਹੇ ਨੇ, ਪ੍ਰਵਾਸ ਉਹਨਾਂ ਦਾ ਹੋ ਚੁੱਕਾ ਹੈ, ਪਰਿਵਾਰਾਂ ਦੇ ਪਰਿਵਾਰ ਜਾ ਰਹੇ ਨੇ, ਹੱਥਾਂ ਵਿੱਚ ਬਾਲਟੀਆਂ ਫੜੀਆਂ ਹੋਈਆਂ ਨੇ, ਉਹ ਪੂਰੀ ਤਰ੍ਹਾਂ ਪੰਜਾਬ ਛੱਡ ਕੇ ਜਾ ਰਹੇ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ, ਕਿਉਂਕਿ ਪੰਜਾਬੀਆਂ ਦਾ ਗੁੱਸਾ ਜਿਹੜਾ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜਦੋਂ ਵੀ ਪੰਜਾਬ ਤੇ ਵਿਪਤਾ ਆਉਂਦੀ ਹੈ, ਇਤਿਹਾਸ ਗਵਾਹ ਹੈ, ਇਤਿਹਾਸ ਗਵਾਹ ਹੈ ਕਿ ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਵਿਪਤਾ ਆਉਂਦੀ ਹੈ, ਪੰਜਾਬੀ ਜਿਹੜੇ ਨੇ ਉਹ ਜੋਸ਼ ਤੇ ਖਰੋਸ਼ ਦੇ ਨਾਲ ਤੇ ਪੂਰੀ ਹੋਸ਼ ਦੇ ਨਾਲ ਉਹਨਾਂ ਮੁਸੀਬਤਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ। ਸੋ ਅੱਜ ਪ੍ਰਵਾਸੀਆਂ ਦੇ ਖਿਲਾਫ ਪੰਜਾਬ ਇਕਜੁੱਟ ਨਜ਼ਰ ਆ ਰਿਹਾ ਹੈ ਔਰ ਪ੍ਰਸ਼ਾਸਨ ਵੀ, ਖਾਸ ਕਰਕੇ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਉਹਨਾਂ ਦਾ ਵੀ ਗੁੱਸਾ ਹੈ। ਹੁਸ਼ਿਆਰਪੁਰ ਦਾ ਬਾਜ਼ਾਰ ਜਿਹੜਾ ਪੂਰੀ ਤਰ੍ਹਾਂ ਖਾਲੀ ਨਜ਼ਰ ਆ ਰਿਹਾ ਹੈ। ਦੋਸਤੋ, ਅਗਲੀ ਅਪਡੇਟ ਕਿਸ ਤਰ੍ਹਾਂ ਦੀ ਹੋਏਗੀ ਉਸ ਦੇ ਬਾਰੇ ਵੀ ਮੈਂ ਤੁਹਾਡੇ ਨਾਲ ਲੈ ਕੇ ਰੂਬਰੂ ਹੋਵਾਂਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।